ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਚੱਕਰ ਚਹਿਣ ਅਰ ਬਰਨ ਜਾਤ ਅਰ ਪਾਤ ਨਹਿਣ ਜਿਹੇ। ਰੂਪ ਰੰਗ ਅਰ ਰੇਖ ਪੇਖ ਕੋ ਕਹਿ ਨਾ ਸਕਤ ਕਹਿ। ਅਚਲ ਮੂਰਤ ਅਨੁਭਵ ਪ੍ਰਗਾਸ ਅਮਤੋਜ ਕਹੀਜੈ। ਕੋਟ ਇੰਦਰ ਇੰਦਰਾਣ ਸਾਹੇ ਸੁਹਾਣ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਹਨ ਕੈਤ। ਤੁਵੈ ਸਰਬ ਨਾਮ ਕਥੇ ਕਵਣ ਕਰਮ ਨਾਮ ਵਰਨਤ ਸੁਮਤ। ਪ੍ਰਭ ਹਰਮੰਦਰ ਸੋਹਣਾ ਤਿਸ ਮੈਂ ਮਾਣਕ ਲਾਲ। ਮੋਤੀ ਹੀਰਾ ਨਿਰਮਲਾ ਕੰਚਨ ਕੋਟ ਰਿਸਾਲ। ਸੋਹੇ ਸੁਨੰਦੜੀ ਮੇਰਾ ਤਨ ਮਨ ਮੋਲਾ, ਨਾਮ ਜਪੰਦੜੀ ਲਾਲੀ। ਪੰਦ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਾਬਾ ਹੋਰ ਚੜਨਾ ਖੁਸ਼ੀ।
ਖੁਆਰ। ਜਿਤ ਚੜਿਐ ਤਨ ਪੀੜੀਐ, ਮਨ ਮਹਿ ਚਲਹਿ ਵਕਾਰ। ਬਾਬਾ ਹੋਰ ਚੜਨਾ ਖੁਸ਼ੀ ਖੁਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੀ ਸਾਧ ਸੰਗਤ ਜੀਓ, ਪਾਤਸ਼ਾਹ ਨੇ ਅਪਾਰ ਕਿਰਪਾ ਰਹਿਮਤਾਂ ਕੀਤੀਆਂ ਜੋ ਸਾਨੂੰ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ। ਅੰਮ੍ਰਿਤ ਵੇਲੇ ਤੋਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ। ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ ਸੇਵਾ ਹੋਈ। ਪਰੰਤੂ ਆਪ ਸਰਬੱਤ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਪੰਜਾਂ ਸੁਖਮਨੀ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਨੂੰ ਸਰਵਣ ਕਰਨਾ ਕੀਤਾ। ਹੁਣ ਸੁਭਾਗ ਸਮਾਂ ਪ੍ਰਾਪਤ ਹੋਇਆ। ਰੋਜ਼ਾਨਾ ਦੀਆਂ ਕਥਾ ਵਿਚਾਰਾਂ ਦੇ ਨਾਲ ਜੁੜਨ ਦਾ ਜੋ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਦੇ ਸਦਕਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਲੜੀਵਾਰ ਕਥਾ ਵਿਚਾਰਾਂ ਚੱਲ ਰਹੀਆਂ, ਉਹਨਾਂ ਦੇ ਨਾਲ ਸੰਗ ਸਾਂਝ ਪਾਉਣ ਦਾ ਸੁਭਾਗ ਸਮਾਂ ਮਿਲਿਆ, ਉਸ ਨੂੰ ਬਿਰਥਾ ਨਾ ਗਵਾਈਏ। ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰਦਿਆਂ ਹੋਇਆਂ ਗੁਰੂ ਦਰਬਾਰਾਂ ਵਿੱਚ ਹਾਜ਼ਰੀਆਂ ਲਵਾ ਕੇ ਗੁਰੂ ਸੰਗਤ ਕਰਕੇ ਆਪਣਾ ਮਨੁੱਖਾ ਜਨਮ ਸਫਲਾ ਕਰੀਏ ਜੀ। ਆਪ ਸਰਬੱਤ ਸੰਗਤਾਂ ਨੇ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਸਰਵਣ ਕੀਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ੍ਰੀ ਰਾਗ ਦੇ ਅੰਦਰ ਅਕਾਲ ਪੁਰਖ ਦੀ ਉਸਤਤ ਨੂੰ ਗਾਉਂਦਿਆਂ ਹੋਇਆਂ ਸਮਝਾਉਣਾ ਕਰਦੇ ਕਿ ਪਾਤਸ਼ਾਹ, ਜੇਕਰ ਤੇਰੇ ਦਰ ਤੇ ਇੱਜ਼ਤ ਨਾਲ ਸੁਰਖਰੂ ਹੋਣਾ ਮੇਰੇ ਵਾਸਤੇ ਵਾਜਾ ਤੇ ਨੇਜਾ ਹਨ, ਤੇਰੀ ਮਿਹਰ ਦੀ ਨਜ਼ਰ ਮੇਰੇ ਲਈ ਉੱਚੀ ਕੁੱਲ ਹੈ। ਭਾਵ ਕਿ ਪਾਤਸ਼ਾਹ, ਜੇ ਮੈਂ ਤੇਰੇ ਦਰ ਤੇ ਮੈਨੂੰ ਇੱਜ਼ਤ ਮਿਲ ਜਾਵੇ, ਮੈਂ ਤੇਰੇ ਦਰ ਤੇ ਮੈਨੂੰ ਪਰਲੋਕ ਵਿੱਚ ਤੇਰੇ ਚਰਨਾਂ ਦੇ ਵਿੱਚ ਥਾਂ ਮਿਲ ਜਾਵੇ, ਤੇਰੀ ਇੱਜ਼ਤ ਨਾਲ ਸੁਰਖਰੂ ਹੋਣਾ ਮੇਰੇ ਵਾਸਤੇ ਇੱਕ ਵਾਜਾ ਤੇ ਨੇਜਾ ਹਨ। ਜੇਕਰ ਤੇਰੀ ਮਿਹਰ ਦੀ ਨਜ਼ਰ ਮੇਰੇ ਲਈ ਉੱਚੀ ਕੁੱਲ ਹੈ, ਫਿਰ ਤੇਰੀ ਜਿਹੜੀ ਰਹਿਮਤ ਹੈ, ਤੇਰੀਆਂ ਬਖਸ਼ਿਸ਼ਾਂ ਹਨ, ਮੇਰੇ ਲਈ ਇੱਕ ਉੱਚੀ ਕੁੱਲ ਹੈ, ਜੀਵਨ ਦੀ ਬਹੁਤ ਹੀ ਵੱਡੀ ਉਪਲਬਧੀ ਹੈ, ਜੀਵਨ ਦੇ ਬਹੁਤ ਵੱਡੀ ਹੀ ਅਵਸਥਾ ਹੈ। ਉਹ ਘੋੜ ਸਵਾਰੀ ਦੇ ਉੱਚੇ ਦਾ ਚਾਅ ਖੁਆਰ ਕਰਦਾ ਹਾਂ। ਜੇਕਰ ਪਾਤਸ਼ਾਹ ਤੇਰੀ ਮਿਹਰ ਦੀ ਨਜ਼ਰ ਦੇ ਨਾਲ ਮੈਨੂੰ ਇਹ ਤੇਰੇ ਚਰਨਾਂ ਨਾਲ ਜੁੜਨ ਦਾ, ਤੇਰੀ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋ ਜਾਵੇ, ਮੈਨੂੰ ਲੋਕ ਅਤੇ ਪਰਲੋਕ ਵਿੱਚ ਵੀ ਤੇਰੇ ਦਰ ਦੀ ਸੋਭਾ ਮਿਲੇ। ਪਾਤਸ਼ਾਹ ਮੈਂ ਇਹ ਘੋੜ ਸਵਾਰੀ ਅਤੇ ਉਸ ਦਾ ਚਾਅ ਖੁਆਰ ਕਰਦਾ ਹਾਂ। ਭਾਵ ਕਿ ਜਿਹੜਾ ਮੇਰਾ ਜੀਵਨ ਹੈ ਇੱਕ ਖੁਆਰ ਹੋਣ ਤੋਂ ਬਚ ਜਾਵੇਗਾ, ਮੇਰੇ ਮਨ ਦੇ ਵਿੱਚ ਜਿਹੜੀ ਲਾਲਸਾ ਹੈ, ਲੋਭ ਹੈ, ਹੰਕਾਰ ਹੈ, ਖਤਮ ਹੋ ਜਾਵੇਗਾ। ਜੇਕਰ ਪਾਤਸ਼ਾਹ ਤੇਰੀਆਂ ਰਹਿਮਤਾਂ ਮੇਰੇ ਉੱਤੇ ਹੋ ਜਾਣ, ਤੇਰੀ ਮੈਂ ਮਿਹਰ ਦੀ ਦ੍ਰਿਸ਼ਟੀ ਦੇ ਵਿੱਚ ਆ ਜਾਵਾਂ। ਪਰ ਪਾਤਸ਼ਾਹ ਕਹਿੰਦੇ ਕਿ ਜੇਕਰ ਇਸ ਘੋੜ ਸਵਾਰੀ ਕਰਨ ਨਾਲ ਸਰੀਰ ਔਖਾ ਹੋਵੇ, ਭਾਵ ਕਿ ਇਸ ਪਰਮਾਤਮਾ ਨੂੰ ਪਾਉਣ ਲਈ ਜੀਵਨ ਦੇ ਵਿੱਚ ਕਦਮ ਨੂੰ ਅੱਗੇ ਵੀ ਵਧਾਉਣਾ ਪਵੇ, ਭਾਵੇਂ ਸਰੀਰ ਔਖਾ ਹੀ ਹੋਵੇ, ਮਨ ਦੇ ਵਿੱਚ ਹੰਕਾਰ ਅਤੇ ਕਈ ਵਿਕਾਰ ਵੀ ਪੈਦਾ ਹੋ ਜਾਣ, ਭਾਵ ਕਿ ਮਨ ਦੇ ਵਿੱਚ ਮਾੜੇ ਫੁਰਨੇ ਪੈਦਾ ਹੋ ਜਾਣ, ਜੇਕਰ ਮੈਂ ਇਸ ਪਰਮਾਤਮਾ ਤੈਨੂੰ ਪਾਉਣ ਲਈ ਜੀਵਨ ਦੇ ਵਿੱਚ ਉੱਦਮ ਵੀ ਕਰਾਂ, ਭਾਵੇਂ ਮੇਰਾ ਸਰੀਰ ਔਖਾ ਹੀ ਹੋਵੇ, ਮਨ ਦੇ ਵਿੱਚ ਹੰਕਾਰ ਹੋਰ ਵਿਕਾਰਾਂ ਦੀ ਮੈਲ ਪੈਦਾ ਹੋ ਜਾਵੇ, ਪਾਤਸ਼ਾਹ ਫਿਰ ਵੀ ਮੈਂ ਇਸ ਘੋੜ ਸਵਾਰੀ ਉਸ ਦਾ ਚਵਾਅ ਖੁਆਰ ਕਰਦਾ ਹਾਂ। ਫਿਰ ਵੀ ਮੈਂ ਇਹ ਤੇਰੇ ਦਰ ਤੋਂ ਮੰਗਦਾ ਹਾਂ ਕਿ ਪਾਤਸ਼ਾਹ ਮੈਨੂੰ ਤੇਰੇ ਦਰ ਦੀ ਸੰਗਤ ਮਿਲੇ, ਮੈਨੂੰ ਤੇਰੇ ਦਰ ਦੀ ਸੰਗਤ ਮਿਲੇ, ਮੈਨੂੰ ਤੇਰੇ ਥਾਂ ਪਰਲੋਕ ਵਿੱਚ ਤੇਰੇ ਚਰਨਾਂ ਵਿੱਚ ਥਾਂ ਮਿਲੇ। ਪਾਤਸ਼ਾਹ ਮੈਂ ਐਸਾ ਸੁਭਾਗ ਮਿਲ ਜਾਵੇ ਤਾਂ ਵੀ ਮੈਂ ਭਾਵੇਂ ਸਰੀਰ ਕਸ਼ਟ ਵੀ ਮੇਰੇ ਤੇ ਆ ਜਾਵੇ, ਭਾਵੇਂ ਸਰੀਰ ਕਰਕੇ ਮਨ ਦੇ ਵਿੱਚ ਮੋਹ, ਲੋਭ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਐਸੀ ਅਵਸਥਾ ਵੀ ਜੀਵਨ ਦੇ ਵਿੱਚ ਪੈਦਾ ਹੋਣ, ਪਰ ਪਾਤਸ਼ਾਹ ਜਦੋਂ ਤੇਰੀ ਮਿਹਰ ਦੀ ਨਜ਼ਰ ਮੇਰੇ ਉੱਤੇ ਹੋ ਜਾਵੇ ਤਾਂ ਤੈਨੂੰ ਪਾਉਣ ਲਈ ਪਾਤਸ਼ਾਹ ਮੈਂ ਇਸ ਤਰ੍ਹਾਂ ਜੀਵਨ ਦੇ ਅੰਦਰ ਐਸਾ ਕਦਮ ਚੱਲਾਂ ਕਿ ਤੇਰੇ ਦਰ ਦੀ ਮੈਨੂੰ ਪ੍ਰਾਪਤੀ ਹੋ ਜਾਵੇ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਬਾ ਹੋਰ ਚੜਨਾ ਖੁਸ਼ੀ ਖੁਆਰ।
ਗੁਰੂ ਪਿਆਰਿਓ, ਕੀ ਪਾਤਸ਼ਾਹ ਮੈਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਕਿ ਪਾਤਸ਼ਾਹ ਮੈਨੂੰ ਐਸੀ ਮਨ ਦੇ ਵਿੱਚ ਖੁਸ਼ੀ ਹੋਵੇ ਕਿ ਤੇਰੀ ਮਿਹਰ ਦੀ ਨਜ਼ਰ ਮੇਰੇ ਉੱਤੇ ਹੋਈ ਹੈ, ਕਿ ਮੈਨੂੰ ਤੇਰੇ ਦਰ ਦੀ ਪ੍ਰਾਪਤੀ ਹੋਈ ਹੈ। ਮੇਰੇ ਮਨ 'ਚ ਚਾਅ ਪੈਦਾ ਹੋਵੇ, ਮਨ ਚਾਉ ਭਿਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਫਿਰ ਪਾਤਸ਼ਾਹ ਜਦੋਂ ਤੇਰੀ ਰਹਿਮਤ ਵਰਤੀ, ਮੇਰੇ ਮਨ ਦੇ ਵਿੱਚ ਚਾਅ ਪੈਦਾ ਹੋਇਆ, ਤੇਰੇ ਨਾਮ ਦੀ ਸੇਜ ਮੇਰੇ ਹਿਰਦੇ ਵਿੱਚ ਆ ਕੇ ਵਿਛ ਗਈ। ਤੇਰੇ ਨਾਮ ਦਾ ਮੇਰੇ ਹਿਰਦੇ ਵਿੱਚ ਪ੍ਰਕਾਸ਼ ਹੋਇਆ, ਪ੍ਰਤੱਖ ਹੋਇਆ। ਕਿ ਪਾਤਸ਼ਾਹ ਫਿਰ ਜਿਹੜਾ ਮੇਰਾ ਹਿਰਦਾ ਹੈ, ਤੇਰੀ ਜੋਤ ਪ੍ਰਤੱਖ ਹੋਈ, ਤੇਰੀ ਜੋਤ ਮੇਰੇ ਅੰਦਰ ਪ੍ਰਕਾਸ਼ ਹੋਣੀ ਕੀਤੀ, ਤੇਰੇ ਨਾਮ ਦੀ ਸੇਜ ਮੇਰੇ ਹਿਰਦੇ ਵਿੱਚ ਵਸੀ। ਪਾਤਸ਼ਾਹ ਮੇਰਾ ਹਿਰਦਾ ਵੀ ਫਿਰ ਇੱਕ ਮੰਦਰ ਬਣ ਗਿਆ। ਮੇਰੇ ਮਨ ਦੇ ਵਿੱਚ ਬੜਾ ਹੀ ਚਾਅ ਪੈਦਾ ਹੋਇਆ, ਬੜਾ ਹੀ ਮੈਨੂੰ ਜੀਵਨ ਦੇ ਅੰਦਰ ਅਵਸਥਾ ਪ੍ਰਾਪਤ ਹੋਈ।
ਜਤ ਚੜਿਐ ਤਨ ਪੀੜੀਐ, ਮਨ ਮਹਿ ਚਲਹਿ ਵਕਾਰ।
ਫਿਰ ਪਾਤਸ਼ਾਹ ਜੀਵਨ ਦੀ ਅਵਸਥਾ ਪਾਉਣ ਲਈ ਮੈਂ ਜੀਵ ਖਿੰਨਹੁ ਤਿਖੀ ਵਾਲਹੁ ਨਿਕਹੀ ਏਤ ਮਾਰਗ ਜਾਣਾ। ਫਿਰ ਗੁਰੂ ਪਿਆਰਿਓ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਸਾਹਿਬ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਵੀ ਆਨੰਦ ਸਾਹਿਬ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਸਮਝਾਉਣਾ ਕਰਦੇ, ਖਿਨਹੁ ਤਿਖੀ ਵਾਲਹੁ ਨਿਕਹੀ ਏਤ ਮਾਰਗ ਜਾਣਾ। ਫਿਰ ਜਿਹੜਾ ਉਸ ਪਰਮਾਤਮਾ ਨੂੰ ਪਾਉਣ ਦਾ ਰਸਤਾ ਹੈ, ਉਹ ਖਿਨਹੁ ਤਿੱਖਾ ਹੈ ਤੇ ਵਾਲਹੁ ਨਿੱਕੀ। ਕਿ ਜੀਵਨ ਦੇ ਅੰਦਰ ਬਹੁਤ ਘਾਲਣਾ ਘਾਲਣੀ ਪੈਣੀ ਹੈ, ਸਾਰੇ ਵਿਕਾਰਾਂ ਨੂੰ ਛੱਡਣਾ ਪੈਣਾ ਹੈ, ਲੋਭ ਮੋਹ ਹੰਕਾਰ ਤੋਂ ਬਾਹਰ ਆ ਕੇ ਤੇਰੇ ਦਰ ਦੀ ਸੰਗਤ ਕਰਕੇ ਹੀ ਪਾਤਸ਼ਾਹ ਮੈਨੂੰ ਇਸ ਭਾਗ ਮਿਲ ਸਕਦਾ ਹੈ। ਜੇਕਰ ਪਾਤਸ਼ਾਹ ਇਹ ਰਸਤਾ ਬੜਾ ਕਠਿਨ ਹੈ, ਰਸਤਾ ਬੜਾ ਹੈ, ਮਾਰਗ ਬੜਾ ਕਠਿਨ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸਮਝਾਉਣਾ ਕਰਦੇ ਹੈ, ਪਾਤਸ਼ਾਹ ਜੇਕਰ ਤੇਰੀ ਰਹਿਮਤ ਵਰਤ ਜਾਵੇ, ਜੇਕਰ ਤੇਰੀ ਬਖਸ਼ਿਸ਼ ਹੋ ਜਾਵੇਗੀ ਪਾਤਸ਼ਾਹ, ਕਿ ਤੇਰੇ ਵੱਲ ਕਦ ਚੱਲਣਾ, ਮੈਨੂੰ ਕਦਮ ਕਦਮ ਚੱਲਣਾ ਬੜਾ ਸੌਖਾ ਹੋ ਜਾਵੇਗਾ। ਤੇਰੀ ਰਹਿਮਤ ਦੇ ਨਾਲ ਹੀ ਮੈਂ ਤੇਰੇ ਦਰ ਦੀ ਪ੍ਰਾਪਤੀ ਕਰ ਸਕਦਾ ਹਾਂ। ਮੇਰੇ ਮਨ ਦੇ ਵਿੱਚੋਂ ਫੇਰ ਹੀ ਚਾਅ ਪੈਦਾ ਹੋਵੇਗਾ।
ਰਹਾਉ।
ਅੱਗੇ ਵਿਸ਼ਰਾਮ ਦੇ ਕੇ ਪਾਤਸ਼ਾਹ ਸਮਝਾਉਣਾ ਕਰਦੇ,
ਘਰ ਮੰਦਰ ਖੁਸ਼ੀ ਨਾਮ ਕੀ, ਨਦਰ ਤੇਰੀ ਪਰਵਾਰ।
ਮਹਿਲ ਮਾੜੀਆਂ ਦਾ ਵਸੇਬਾ ਮੇਰੇ ਵਾਸਤੇ ਤੇਰਾ ਨਾਮ ਜਪਣ ਤੋਂ ਪੈਦਾ ਹੋਈ ਖੁਸ਼ੀ ਹੈ।
ਪਾਤਸ਼ਾਹ ਫਿਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਣਾ ਕਰਦੇ ਕਿ ਭਾਈ ਹੇ ਪਰਮਾਤਮਾ, ਮਹਿਲ ਮਾੜੀਆਂ ਦਾ ਵਸੇਬਾ ਮੇਰੇ ਵਾਸਤੇ ਤੇਰੇ ਨਾਮ ਜਪਣ ਤੋਂ ਪੈਦਾ ਹੋਈ ਖੁਸ਼ੀ ਹੈ। ਜਿਹੜਾ ਨਾ ਤੇਰਾ ਨਾਮ ਜਪ ਕੇ ਮੇਰੇ ਅੰਦਰ ਖੁਸ਼ੀ ਪੈਦਾ ਹੋਈ ਹੈ, ਇਹ ਜੀਵਨ ਦੇ ਅੰਦਰ ਉਸ ਮਹਿਲ ਮਾੜੀਆਂ ਦਾ ਵਸੇਬਾ ਹੈ ਮੇਰੇ ਵਾਸਤੇ, ਕਿਉਂਕਿ ਤੇਰੀ ਮਿਹਰ ਦੀ ਨਜ਼ਰ ਨਾਲ ਹੀ ਮੇਰਾ ਕੁਟੰਬ ਹੈ। ਜੋ ਖੁਸ਼ੀ ਮੈਨੂੰ ਆਪਣਾ ਪਰਿਵਾਰ ਦੇ ਕੇ ਹੁੰਦੀ ਹੈ ਕਿ ਪਾਤਸ਼ਾਹ ਉਹੀ ਤੇਰੀ ਮਿਹਰ ਦੀ ਨਜ਼ਰ ਵਿੱਚੋਂ ਮਿਲੇਗੀ। ਫਿਰ ਗੁਰੂ ਪਿਆਰਿਓ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਅਕਾਲ ਪੁਰਖ ਦੇ ਅੱਗੇ ਅਰਜ਼ ਕਰਦੇ, ਸਾਡੇ ਜੀਵਾਂ ਨੂੰ ਸਮਝਾਉਣਾ ਕਰਦੇ ਕਿ ਭਾਈ ਜੀਵਨ ਦੇ ਅੰਦਰ ਗੁਰਸਿੱਖ ਦੇ ਜੀਵਨ ਦੇ ਅੰਦਰ ਐਸੀ ਘਾਲ ਨਾ ਹੋਵੇ ਕਿ ਪ੍ਰਮਾਤਮਾ ਤੇਰੇ ਨਾਮ ਜਪਣ ਤੋਂ ਜਿਹੜੀ ਖੁਸ਼ੀ ਪੈਦਾ ਹੁੰਦੀ ਹੈ, ਉਹ ਖੁਸ਼ੀ ਮੈਨੂੰ ਮਹਿਲ ਮਾੜੀ ਦਾ ਵਸੇਬਾ ਵੀ ਨਹੀਂ। ਜਿਹੜੀ ਤੇਰੀ ਮਿਹਰ ਦੀ ਨਜ਼ਰ ਨਾਲ ਮੇਰੇ ਅੰਦਰ ਕੁਟੰਬ ਪੈਦਾ ਹੋਇਆ ਹੈ, ਪ੍ਰਭਾਵ ਕਿ ਮੇਰੇ ਅੰਦਰ ਖੁਸ਼ੀ ਤੈਨੂੰ ਮੈਨੂੰ ਆਪਣਾ ਪਰਿਵਾਰ ਦੇ ਕੇ ਹੁੰਦੀ ਹੈ, ਪਾਤਸ਼ਾਹ ਉਹੀ ਤੇਰੀ ਮਿਹਰ ਦੀ ਨਜ਼ਰ ਵਿੱਚੋਂ ਮਿਲੇਗੀ। ਉਹੀ ਖੁਸ਼ੀ ਇੱਕ ਤੇਰੀ ਜੋ ਰਹਿਮਤ ਹੋ ਜਾਂਦੀ ਹੈ ਕਿ ਪਾਤਸ਼ਾਹ ਫਿਰ ਉਹ ਖੁਸ਼ੀ ਮਿਲਦੀ ਹੈ। ਜਿਹੜੀ ਤੇਰੀ ਰਹਿਮਤ ਤੇਰੀ ਮਿਹਰ ਦੇ ਨਾਲ ਖੁਸ਼ੀ ਪ੍ਰਾਪਤ ਹੋਈ ਹੈ ਪਾਤਸ਼ਾਹ, ਜਿਹੜੀ ਤੇਰੀ ਰਹਿਮਤ ਦੇ ਨਾਲ ਮਨ ਦੇ ਵਿੱਚ ਖੁਸ਼ੀ ਪੈਦਾ ਹੋਈ ਹੈ, ਹਿਰਦੇ ਵਿੱਚ ਚਾਅ ਪੈਦਾ ਹੋਇਆ ਹੈ, ਜਿਹੜਾ ਜੀਵਨ ਦੇ ਅੰਦਰ ਸੁੱਖ ਪ੍ਰਾਪਤ ਹੋਇਆ ਹੈ ਤੇਰਾ ਨਾਮ ਜਪ ਕੇ, ਉਹ ਪਾਤਸ਼ਾਹ ਹੋਰ ਕੋਈ ਐਸੀ ਪਦਾਰਥ ਨਹੀਂ, ਐਸੀ ਕੋਈ ਵਸਤੂ ਨਹੀਂ ਜਿਹੜਾ ਜੀਵਨ ਦੇ ਅੰਦਰ ਐਸੀ ਖੁਸ਼ੀ, ਐਸਾ ਸੁੱਖ ਪ੍ਰਾਪਤ ਹੋ ਸਕੇ।
ਹੁਕਮ ਸੋਈ ਤੁਧ ਭਾਵਸੀ, ਹੋਰ ਆਖਣ ਬਹੁਤ ਅਪਾਰ।
ਦੂਸਰੇ ਦੂਜਿਆਂ ਪਾਸੋਂ ਆਪਣਾ ਹੁਕਮ ਮਨਾਉਣਾ ਤੇ ਹੁਕਮ ਦੇ ਹੋਰ ਹੋਰ ਬੋਲ ਬੋਲਣੇ। ਫਿਰ ਪਾਤਸ਼ਾਹ ਕਹਿੰਦੇ ਇਸ ਵਿੱਚ ਖੁਸ਼ੀ ਮਹਿਸੂਸ ਕਰਨੀ ਮੇਰੇ ਵਾਸਤੇ ਤੇਰੀ ਰਜ਼ਾ ਵਿੱਚ ਰਾਜੀ ਰਹਿਣਾ ਹੈ। ਪਾਤਸ਼ਾਹ ਮੈਨੂੰ ਜੀਵਨ ਦੇ ਅੰਦਰ ਜੇਕਰ ਦੂਸਰਿਆਂ ਪਾਸੋਂ ਆਪਣਾ ਹੁਕਮ ਮਨਾਉਣਾ ਤੇ ਹੁਕਮ ਦੇ ਹੋਰ ਹੋਰ ਬੋਲ ਬੋਲਣੇ, ਇਸ ਵਿੱਚ ਖੁਸ਼ੀ ਮਹਿਸੂਸ ਕਰਨੀ ਮੇਰੇ ਵਾਸਤੇ ਪਾਤਸ਼ਾਹ ਮੈਨੂੰ ਤਾਂ ਤੇਰੀ ਰਜ਼ਾ ਦੇ ਵਿੱਚ ਰਹਿਣਾ ਹੀ ਪਾਤਸ਼ਾਹ ਮੈਨੂੰ ਚਾਅ ਹੈ।
ਜੇਕਰ ਪਾਤਸ਼ਾਹ ਮੈਂ ਦੂਸਰਿਆਂ ਉੱਤੇ ਆਪਣਾ ਹੁਕਮ ਬਣਾਵਾਂ, ਉਹਨਾਂ ਦੇ ਹੁਕਮ ਚਲਾਵਾਂ, ਉਹਨਾਂ ਨੂੰ ਹੁਕਮ ਬਣਾਵਾਂ, ਉਹਨਾਂ ਉੱਤੇ ਹੁਕਮ ਬੋਲ ਕੇ ਕਿ ਆਪਣੇ ਆਪ ਨੂੰ ਬੜਾ ਹੀ ਮੈਂ ਤੇਗ ਸਮਝਾਂ, ਬੜਾ ਹੀ ਮੈਂ ਬਹਾਦਰ ਸਮਝਾਂ ਕਿ ਮੈਨੂੰ ਉਹ ਖੁਸ਼ੀ ਪ੍ਰਾਪਤ ਹੋਈ ਹੈ ਕਿ ਮੈਂ ਉਹਨਾਂ ਤੋਂ ਆਪਣੇ ਬੋਲ ਬੋਲ ਕੇ ਹੁਕਮ ਬਣਾਇਆ ਹੈ, ਪਰ ਪਾਤਸ਼ਾਹ ਮੈਨੂੰ ਇਹ ਨਹੀਂ, ਮੈਨੂੰ ਤੇਰੀ ਰਜ਼ਾ ਦੇ ਵਿੱਚ ਰਹਿਣਾ ਹੀ ਚਾਅ ਹੈ ਕਿ ਮੈਂ ਤੇਰੀ ਰਜ਼ਾ ਦੇ ਵਿੱਚ ਰਹਿ ਕੇ ਪਾਤਸ਼ਾਹ ਤੇਰੇ ਹੁਕਮ ਮੰਨ ਕੇ ਹੀ ਮੈਂ ਜੀਵਨ ਦੇ ਅੰਦਰ ਘਾਲਣਾ ਘਾਲਣਾ ਚਾਹੁੰਦਾ ਹਾਂ। ਗੁਰੂ ਪਿਆਰਿਓ, ਪਾਤਸ਼ਾਹ ਅਕਾਲ ਪੁਰਖ ਦੇ ਅੱਗੇ ਅਰਜ਼ ਕਰਕੇ ਸਮਝਾਉਂਦੇ, ਭਾਈ ਜਿਹੜੀ ਖੁਸ਼ੀ ਮਨੁੱਖ ਨੂੰ ਕਿਸੇ ਉੱਤੇ ਹੁਕਮ ਚਲਾ ਕੇ, ਕਿਸੇ ਨੂੰ ਬੋਲ ਬੋਲ ਕੇ ਮਹਿਸੂਸ ਹੁੰਦੀ ਹੈ, ਪਰ ਧੰਨ ਗੁਰੂ ਨਾਨਕ ਪਾਤਸ਼ਾਹ ਆਖਦੇ ਕਿ ਪਾਤਸ਼ਾਹ ਮੈਂ ਤਾਂ ਤੇਰੀ ਰਜ਼ਾ ਦੇ ਵਿੱਚ ਰਹਿ ਕੇ ਹੀ ਖੁਸ਼ ਹਾਂ। ਉਹੀ ਖੁਸ਼ੀ ਮੈਨੂੰ ਤੇਰੀ ਰਜ਼ਾ ਵਿੱਚ ਰਹਿ ਕੇ, ਤੇਰੇ ਹੁਕਮ ਵਿੱਚ ਰਹਿ ਕੇ ਹੀ ਪਾਤਸ਼ਾਹ ਮੈਨੂੰ ਪ੍ਰਾਪਤ ਹੋਈ ਹੈ।
ਨਾਨਕ ਸੱਚਾ ਪਾਤਸ਼ਾਹੋ ਪੂਛ ਨਾ ਕਰੇ ਵਿਚਾਰ।
ਸਦਾ ਥਿਰ ਪ੍ਰਮਾਤਮਾ ਪਾਤਸ਼ਾਹ ਐਸੇ ਜੀਵਨ ਦੀ ਹੋਰ ਪੁੱਛ ਵਿਚਾਰ ਨਹੀਂ ਕਰਦਾ। ਭਾਵ ਕਿ ਉਸ ਦਾ ਜੀਵਨ ਉਸ ਦੀਆਂ ਨਜ਼ਰਾਂ ਵੱਲ ਪ੍ਰਵਾਨ ਹੈ। ਫਿਰ ਧੰਨ ਗੁਰੂ ਨਾਨਕ ਪਾਤਸ਼ਾਹ ਆਖਦੇ ਕਿ ਭਾਈ ਹੇ ਪ੍ਰਮਾਤਮਾ, ਸਦਾ ਥਿਰ ਰਹਿਣ ਵਾਲੇ ਪਾਤਸ਼ਾਹ, ਐਸੇ ਜੀਵਨ ਵਾਲੇ ਦੀ ਹੋਰ ਪੁੱਛ ਵਿਚਾਰ ਨਹੀਂ ਕਰਦਾ, ਉਹਦਾ ਜੀਵਨ ਹੀ ਉਸਦੀਆਂ ਨਜ਼ਰਾਂ ਵਿੱਚ ਪ੍ਰਵਾਨ ਹੈ। ਉਹ ਸਦਾ ਥਿਰ ਰਹਿਣ ਵਾਲਾ ਪ੍ਰਮਾਤਮਾ, ਸਦਾ ਹੀ ਮੌਜੂਦ ਰਹਿਣ ਵਾਲਾ ਪ੍ਰਮਾਤਮਾ, ਜਿਹਦੀ ਹਸਤੀ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਜਿਸ ਨੇ ਕੁੱਲ ਸ੍ਰਿਸ਼ਟੀ ਦਾ ਉਧਾਰਨ ਕੀਤਾ ਹੈ, ਜਿਸ ਨੇ ਕੁੱਲ ਕਾਇਨਾਤ ਨੂੰ ਸਾਜਨਾ ਕੀਤਾ ਹੈ, ਜਿਹੜਾ ਪ੍ਰਮਾਤਮਾ ਸਭਨਾ ਜੀਵਾਂ ਨੂੰ ਰਿਜ਼ਕ ਦੇ ਰਿਹਾ ਹੈ, ਕਿ ਉਸ ਦਾ ਜੀਵਨ ਦੀਆਂ ਨਜ਼ਰਾਂ ਹੀ ਪ੍ਰਵਾਨ ਹੋ ਜਾਣ। ਜਿਸ ਜੀਵ ਦੇ ਉੱਤੇ, ਜਿਸ ਮਨੁੱਖ ਦੇ ਉੱਤੇ ਉਸ ਪਰਮਾਤਮਾ ਦੀ ਮਿਹਰ ਦੀ ਨਜ਼ਰ ਹੋ ਜਾਵੇ, ਗੁਰੂ ਪਿਆਰੇ ਉਸਦਾ ਜੀਵਨ ਵੀ ਉਸ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਹੋ ਜਾਂਦਾ ਹੈ।
ਬਾਬਾ ਹੋਰ ਸਾਣਾ ਖੁਸ਼ੀ ਖੁਆਰ।
ਪਰਮਾਤਮਾ ਦੀ ਸਿਫਤ ਸਲਾਹ ਦੀ ਖੁਸ਼ੀ ਛੱਡ ਕੇ ਹੋਰ ਐਸ਼ ਇਸ਼ਰਤ ਦੀ ਖੁਸ਼ੀ ਖੁਆਰ ਕਰਦੀ ਹੈ। ਫਿਰ ਗੁਰੂ ਪਿਆਰਿਓ, ਜੀਵਨ ਦੇ ਅੰਦਰ ਪਰਮਾਤਮਾ ਦੇ ਦਰ ਦੀ ਸਿਫਤ ਸਲਾਹ ਦੀ ਖੁਸ਼ੀ ਨੂੰ ਛੱਡ ਕੇ ਜੇਕਰ ਹੋਰ ਐਸ਼ ਇਸ਼ਰਤ ਦੀ ਖੁਸ਼ੀ ਖੁਆਰ ਕਰਦੀ ਹੈ, ਤਾਂ ਪਾਤਸ਼ਾਹ ਕਹਿੰਦੇ ਉਸ ਜੀਵ ਦਾ ਜੀਵਨ ਅਧੂਰਾ ਹੀ ਰਹਿ ਜਾਂਦਾ ਹੈ।
ਕਿਉਂਕਿ ਗੁਰੂ ਪਿਆਰਿਓ, ਪਰਮਾਤਮਾ ਆਤਮਾ ਦੇ ਰੂਪ ਦੇ ਵਿੱਚ ਪਰਮਾਤਮਾ ਹਰੇਕ ਦੇ ਅੰਦਰ ਮੌਜੂਦ ਹੈ। ਉਹਦੀ ਜੋਤ ਹਰੇਕ ਜੀਵ ਦੇ ਅੰਦਰ ਵਸ ਰਹੀ ਹੈ, ਹਰੇਕ ਜੀਵ ਦੇ ਅੰਦਰ ਆਪ ਮੌਜੂਦ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਘਟ ਘਟ ਦੇ ਕਣ ਕਣ ਦੀਆਂ ਜਾਣਨ ਵਾਲਾ ਹੈ, ਹਰੇਕ ਦੇ ਦਿਲ ਦੀਆਂ ਜਾਣਨ ਵਾਲਾ, ਹਰੇਕ ਜੀਵ ਦੀ ਉਹ ਜਾਣਦਾ ਹੈ। ਫਿਰ ਪਾਤਸ਼ਾਹ ਕਹਿੰਦੇ, ਜਿਸ ਪਰਮਾਤਮਾ ਦੀ ਦਰ ਦੀ ਸਿਫਤ ਸਲਾਹ ਨੂੰ ਛੱਡ ਕੇ, ਉਸੇ ਪਰਮਾਤਮਾ ਦੀ ਦਰ ਦੀ ਵਡਿਆਈ ਨੂੰ ਛੱਡ ਕੇ ਜੋ ਖੁਸ਼ੀ ਪਰਮਾਤਮਾ ਦਰ ਤੋਂ ਪੈਦਾ ਹੁੰਦੀ ਹੈ, ਹੋਰ ਐਸ਼ ਇਸ਼ਰਤ ਦੀ ਖੁਸ਼ੀ ਵਿੱਚ ਖੁਆਰ ਕਰ ਦੇਵੇ ਆਪਣਾ ਸਾਰਾ ਜੀਵਨ, ਉਸ ਜੀਵ ਦਾ ਇਸ ਮਾਤ ਲੋਕ ਤੇ ਆਇਆ ਸਾਰਾ ਜੀਵਨ ਹੀ ਵਿਅਰਥ ਚਲਾ ਜਾਂਦਾ ਹੈ।
ਜਤ ਸੁਤੈ ਤਨ ਪੀੜੀਐ, ਮਨ ਮਹਿ ਚਲਹਿ ਵਕਾਰ।
ਫਿਰ ਗੁਰੂ ਪਿਆਰਿਓ, ਹੋਰ ਐਸ਼ ਇਸ਼ਰਤ ਸਰੀਰ ਨੂੰ ਰੋਗੀ ਕਰਦੀ ਹੈ ਤੇ ਮਨ ਵਿੱਚ ਵੀ ਵਿਕਾਰ ਚੱਲ ਪੈਂਦੇ ਹਨ। ਗੁਰੂ ਪਿਆਰਿਓ, ਅਖੀਰਲੀ ਪੰਕਤੀ ਦੇ ਅੰਦਰ ਧੰਨ ਗੁਰੂ ਨਾਨਕ ਪਾਤਸ਼ਾਹ ਆਖਦੇ ਕਿ ਭਾਈ, ਜੇਕਰ ਮਨੁੱਖ ਉਸ ਪਰਮਾਤਮਾ ਦੇ ਦਰ ਦੀ ਵਡਿਆਈ ਛੱਡ ਕੇ, ਗੁਰੂ ਦੇ ਦਰ ਦੀ ਸੰਗਤ ਛੱਡ ਕੇ ਹੋਰ ਮਾਇਆ ਧਨ ਦੇ ਲੋਭ ਦੇ ਵਿੱਚ ਐਸ਼ ਇਸ਼ਰਤ ਸਰੀਰ ਨੂੰ ਰੋਗੀ ਕਰ ਦਿੰਦੀ ਹੈ ਤੇ ਮਨ ਵਿੱਚ ਵੀ ਮਾੜੇ ਵਿਕਾਰਾਂ ਦੀ ਮੈਲ ਬਣ ਜਾਂਦੀ ਹੈ। ਮਨ ਵੀ ਫਿਰ ਵਿਕਾਰਾਂ ਵੱਲ ਭੱਜਦਾ ਹੈ ਤੇ ਆਪਣਾ ਸਾਰਾ ਜੀਵਨ ਇਸ ਤਰ੍ਹਾਂ ਹੀ ਫਿਰ ਗੁਰੂ ਪਿਆਰਿਓ ਮਨ ਦੀ ਡਾਵਾਂ ਡੋਲ ਹਾਲਤ ਹੋਈ ਰਹਿੰਦੀ ਹੈ, ਸਾਰਾ ਜੀਵਨ ਇਸ ਤਰ੍ਹਾਂ ਹੀ ਬਤੀਤ ਹੋ ਜਾਂਦਾ ਹੈ। ਅੱਜ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਵਨ ਪਵਿੱਤਰ ਸ਼ਬਦ ਦੇ ਅੰਦਰ ਅੰਗ 16 ਅਤੇ ਅੰਗ 17 ਦੇ ਉੱਤੇ ਗੁਰੂ ਪਿਆਰੇ ਸਮਝਾਉਣਾ ਕਰਦੇ ਕਿ ਭਾਈ, ਕਿ ਜਿਹੜਾ ਜੀਵਨ ਦੇ ਅੰਦਰ ਮਨੁੱਖ ਨੂੰ ਕਿਸੇ ਉੱਤੇ ਹੁਕਮ ਚਲਾ ਕੇ ਜਾਂ ਕਰ ਕਿਸੇ ਨੂੰ ਦੁਖੀ ਕਰਕੇ ਆਪਣੇ ਅੰਦਰ ਖੁਸ਼ੀ ਮਹਿਸੂਸ ਕਰਦਾ ਹੈ, ਪਾਤਸ਼ਾਹ ਕਹਿੰਦੇ ਕੁਝ ਪਲ ਦੇ ਲਈ ਉਹ ਖੁਸ਼ ਰਹਿੰਦਾ ਹੈ, ਬਾਅਦ ਵਿੱਚ ਉਹੀ ਦੁਖਦਾਈ ਬਣ ਜਾਂਦੀ ਹੈ। ਪਰ ਗੁਰੂ ਪਿਆਰੋ, ਜਿਹੜੀ ਗੁਰੂ ਦੀ ਰਜ਼ਾ ਵਿੱਚ ਰਹਿ ਕੇ, ਗੁਰੂ ਦੇ ਹੁਕਮ ਦੇ ਵਿੱਚ ਰਹਿ ਕੇ ਉਸ ਮਨੁੱਖ ਨੂੰ ਦੇ ਦਰ ਤੋਂ ਖੁਸ਼ੀ ਮਿਲਦੀ ਹੈ, ਉਹਦੇ ਪਰਮਾਤਮਾ ਦੇ ਦਰ ਤੋਂ ਖੁਸ਼ੀ ਮਿਲਦੀ ਹੈ, ਫਿਰ ਗੁਰੂ ਪਿਆਰੇ ਉਹ ਜੀਵਨ ਦੇ ਅੰਦਰ ਲੋਕ ਤੇ ਪਰਲੋਕ ਦੇ ਵਿੱਚ ਸਦਾ ਹੀ ਸਹਾਈ ਰਹਿੰਦੀ ਹੈ।
ਕਿਉਂਕਿ ਗੁਰੂ ਪਿਆਰਿਓ, ਫਿਰ ਜਿਹੜੀ ਐਸ਼ ਇਸ਼ਰਤ ਹੈ, ਗੁਰੂ ਦੇ ਦਰ ਦੀ ਸਿਫਤ ਸਲਾਹ ਨੂੰ ਛੱਡ ਕੇ ਮਨੁੱਖ ਹੋਰ ਵਿਕਾਰਾਂ ਦੇ ਵਿੱਚ ਪੈ ਜਾਂਦਾ ਹੈ। ਐਸ਼ ਇਸ਼ਰਤ ਸਰੀਰ ਵਿੱਚ ਨੂੰ ਰੋਗੀ ਕਰ ਦਿੰਦੀ ਹੈ ਤੇ ਮਨ ਦੇ ਵਿੱਚ ਵੀ ਵਿਕਾਰ ਚੱਲ ਪੈਂਦੇ ਹਨ। ਸਾਰਾ ਜੀਵਨ ਇਸ ਤਰ੍ਹਾਂ ਹੀ ਅਧੂਰਾ ਰਹਿ ਜਾਂਦਾ ਹੈ, ਸਾਰਾ ਜੀਵਨ ਹੀ ਵਿਅਰਥ ਚਲਾ ਜਾਂਦਾ ਹੈ। ਗੁਰੂ ਪਿਆਰਿਓ, ਪਾਤਸ਼ਾਹ ਰਹਿਮਤਾਂ ਕਰਨ, ਸਰਬੱਤ ਸੰਗਤਾਂ ਦੇ ਸਿਰ ਤੇ ਮਿਹਰਾਂ ਭਰਿਆ ਰੱਖਣ। ਅੱਜ ਦੀਆਂ ਪਾਵਨ ਪਵਿੱਤਰ ਵਿਚਾਰਾਂ ਸਾਡੇ ਮਨ ਹਿਰਦੇ ਵਿੱਚ ਵਸਾਉਣ। ਗੁਰੂ ਪਿਆਰਿਓ, ਸਾਨੂੰ ਵੀ ਉਸ ਪਰਮਾਤਮਾ ਦੇ ਦਰ ਦੀ ਸੰਗਤ ਕਰਕੇ ਅਸੀਂ ਵੀ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਦੇ ਅੰਦਰ ਪਰਮਾਤਮਾ ਦੇ ਦਰ ਦੀ ਪ੍ਰਾਪਤੀ ਕਰ ਲਈਏ। ਉਸ ਪਰਮਾਤਮਾ ਦਾ ਨਾਮ ਜਪ ਕੇ, ਗੁਰੂ ਦੀ ਬੰਦਗੀ ਕਰਕੇ, ਗੁਰੂ ਪਿਆਰੋ ਇੱਕ ਇੱਕ ਸਵਾਸ ਨੂੰ ਸਫਲਾ ਕਰਕੇ ਸਾਨੂੰ ਵੀ, ਸਾਡੇ ਵੀ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਸਾਡੇ ਵੀ ਲੋਕ ਤੇ ਪਰਲੋਕ ਸਹਾਈ ਹੋ ਜਾਣ। ਪਾਤਸ਼ਾਹ ਰਹਿਮਤਾਂ ਕਰਨ, ਅੱਜ ਦੀਆਂ ਪਾਵਨ ਪਵਿੱਤਰ ਵਿਚਾਰਾਂ ਸਾਡੇ ਮਨ ਹਿਰਦੇ ਵਿੱਚ ਵਸਾਉਣ। ਸਾਨੂੰ ਵੀ ਗੁਰੂ ਪਿਆਰੇ ਜੀਵਨ ਜਿਉਣ ਦੀ ਜਾਂਚ ਆ ਜਾਵੇ, ਅਸੀਂ ਵੀ ਗੁਰੂ ਵਾਲੇ ਬਣ ਕੇ ਗੁਰੂ ਦੇ ਦਰ ਦੀ ਸੰਗਤ ਕਰਕੇ ਆਪਣਾ ਮਨੁੱਖਾ ਜਨਮ ਸਫਲਾ ਕਰ ਲਈਏ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਆਪ ਸਰਬੱਤ ਸੰਗਤ ਬਖਸ਼ਣ ਯੋਗ ਹੈ। ਪਾਤਸ਼ਾਹ ਰਹਿਮਤਾਂ ਕਰਨ। ਗੁਰੂ ਪਿਆਰੋ, ਅੱਜ ਸਾਹਿਬਜ਼ਾਦਾ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। ਆਪ ਸਰਬੱਤ ਹੀ ਸੰਗਤਾਂ ਨੂੰ ਬਾਬਾ ਅਜੀਤ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਪਾਤਸ਼ਾਹ ਰਹਿਮਤਾਂ ਕਰਨ। ਆਓ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਦਾ ਪਾਠ ਸਰਵਣ ਕਰੀਏ ਜੀ।
ਬਾਬਾ ਹੋਰ ਸੋਣਾ ਖੁਸ਼ੀ ਖੁਆਰ, ਜਿਤ ਸੁਤੈ ਤਨ ਪੀੜੀਐ, ਮਨ ਮਹਿ ਚਲਹਿ ਵਕਾਰ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਹੇ ਅਚਿੰਤ ਹੇ ਪਾਰ ਬ੍ਰਹਮ, ਅਬਿਨਾਸੀ ਅਗਨਾਸ। ਹੇ ਪੂਰਨ ਹੇ ਸਰਬ ਮੈਂ, ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ, ਹੇ ਨਿਰਗੁਣ ਸਭ ਟੇਕ। ਹੇ ਗੋਬਿੰਦ ਹੇ ਗੁਣ ਨਿਧਾਨ, ਜਾ ਕੇ ਸਦਾ ਵਿਵੇਕ। ਹੇ ਅਪਰੰਪਰ ਹਰ ਹਰੇ, ਹੈ ਭੀ ਹੋਵਣ ਹਾਰ। ਹੇ ਸੰਤ ਗੈ ਸਦਾ ਸੰਗ, ਨਿਧਾਰਾ ਆਧਾਰ। ਹੇ ਠਾਕੁਰ ਹਉ ਦਾਸ ਰੋ, ਮੈਂ ਨਿਰਗੁਣ ਕੋ ਨਹੀਂ ਕੋਏ। ਨਾਨਕ ਦੀਜੇ ਨਾਮ ਦਾਨ, ਰਾਖੋ ਹੀਏ ਪਰੋਏ। ਹੇ ਠਾਕੁਰ ਹਉ ਦਾਸ ਰੋ, ਮੈਂ ਨਿਰਗੁਣ ਗਾਨੀ ਕੋਏ। ਨਾਨਕ ਦੀਜੈ ਨਾਮ ਦਾਨ ਰਖ ਹੀਏ ਪਰੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜਿਆ ਵਧਾਈਆ। ਰਾਗ ਰਤਨ ਪਰਵਾਰ ਪਰੀਆ, ਸ਼ਬਦ ਗਾਵਣ ਆਈਆ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਹੁ ਮਨੋ ਵਿਸਾਰੀ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਨ ਭੁੱਖਾ ਸਭ ਗਵਾਈਆ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਨ ਇੱਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਐ ਇਹ ਵਡਿਆਈਆ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਨ ਕਉ, ਸੇ ਨਾਮ ਹਰ ਕੇ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਤ ਕਰ ਅਨਹਦ ਵਾਜੇ। ਅਨੰਦ ਸੁਨਹੁ ਬਟ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ, ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੈ ਦੂਰ। ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।
ਤੂੰ ਠਾਕੁਰ
ਠਾਕੁਰ ਤੁਮ ਪਏ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ।
ਮਾਤ ਪਿਤਾ ਬਾਰਕ ਤੇਰੇ, ਤੁਮਰੀ ਕਿਰਪਾ ਮੈਂ
ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ
ਘਨੇਰੇ।
ਕੋਈ ਨ ਜਾਣੇ ਤੁਮਰਾ ਅੰਤ।
ਜਾਣੇ ਤੁਮਰਾ ਅੰਤ।